ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਬਹਿਰਾਮ ਸ਼੍ਰੀ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਥਾਨ ਤੇ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਥੇਦਾਰ ਅਮਰਜੀਤ ਸਿੰਘ ਲੇਹਲ ਜੀ, ਖਜ਼ਾਨਚੀ ਅਵਤਾਰ ਸਿੰਘ ਜੀ, ਸੈਕਟਰੀ ਭਵਨੇਸ਼ ਕੁਮਾਰ ਪੁਰੀ ਜੀ, ਸਮੂਹ ਕਮੇਟੀ ਦੀ ਦੇਖ ਰੇਖ ਹੇਠ ਕਾਰ ਸੇਵਾ ਚੱਲ ਰਹੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਜੀ ਨੇ ਸਮੂਹ ਕਮੇਟੀ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਗੁਰਦੁਆਰਾ ਸਥਾਨ ਤੇ ਜੋ ਕਮਰੇ ਬਣੇ ਹੋਏ ਸੀ, ਬਹੁਤ ਹੀ ਨੀਵੀਂ ਜਗ੍ਹਾ ਤੇ ਬਣੇ ਹੋਏ ਸੀ ਤੇ ਬਰਸਾਤਾਂ ਦੇ ਦਿਨਾਂ ਵਿੱਚ ਸਾਰਾ ਪਾਣੀ ਕਮਰਿਆਂ ਦੇ ਅੰਦਰ ਦਾਖਲ ਹੋ ਜਾਂਦਾ ਸੀ। ਤੇ ਇਸ ਮੌਕੇ ਸਮੂਹ ਕਮੇਟੀ ਦੀ ਦੇਖ ਰੇਖ ਹੇਠ ਕਮਰਿਆਂ ਨੂੰ ਭਰਤੀ ਪਾ ਕੇ ਉੱਚਾ ਕੀਤਾ ਜਾ ਰਿਹਾ ਹੈ। ਤੇ ਉਹਨਾਂ ਦੱਸਿਆ ਕਿ ਇਸ ਗੁਰਦੁਆਰਾ ਸਥਾਨ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੇ ਵਿਸ਼ਾਲ ਦੀਵਾਨ ਹਾਲ ਦਾ ਨੀਂਹ ਪੱਥਰ ਰੱਖਿਆ ਜਾਵੇਗਾ, ਤਾਂ ਜੋ ਹੋਲਾ ਮਹੱਲਾ ਤੇ ਹੋਰ ਵੀ ਧਾਰਮਿਕ ਸਥਾਨਾਂ ਤੋਂ ਆਉਣ ਵਾਲੀਆਂ ਸੰਗਤਾਂ ਨੂੰ ਲੰਗਰ ਹਾਲ ਦੀ ਸੇਵਾ ਉਪਲਬਧ ਕੀਤੀ ਜਾ ਸਕੇ। ਤੇ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਸਮੂਹ NRI ਵੀਰਾਂ ਨੂੰ, ਸੰਗਤਾਂ ਨੂੰ ਕਿ ਮਿਲ ਜੁਲ ਕੇ ਸਹਿਯੋਗ ਦੇਣ, ਤਾਂ ਜੋ ਗੁਰਦੁਆਰਾ ਸਥਾਨ ਤੇ ਲੰਗਰ ਹਾਲ ਦੀ ਉਸਾਰੀ ਕੀਤੀ ਜਾ ਸਕੇ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
Waheguru, waheguru, waheguru. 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 Waheguru, waheguru, waheguru.
ਗੁਰੂ ਨਾਨਕ ਦਰਬਾਰ ਜੀ ਦਾ ਦਰਬਾਰ ਜੋ ਸੇਵਾ ਚੱਲ ਰਹੀ ਆ, ਉਹ ਦਿਖਾਉਣ ਜਾ ਰਹੇ ਹਾਂ। ਇਹ ਸਨ ਸਾਡੇ ਪ੍ਰਧਾਨ ਸਾਹਿਬ ਅਮਰਜੀਤ ਸਿੰਘ ਜੀ ਲੇਹਲ, ਜੋ ਆਪਣੀ ਨਿਗਰਾਨੀ ਵਿੱਚ, ਖਜ਼ਾਨਚੀ ਸਾਹਿਬ ਵੀ ਆਏ ਜੀ, ਪੁਰੀ ਸਾਹਿਬ ਵੀ ਆਏ ਸੀਗੇ, ਉਹ ਹੁਣੇ ਹੀ ਆਪਣੀ ਹਾਜ਼ਰੀ ਭਰ ਕੇ ਗਏ ਆ। ਸੋ ਅਸੀਂ ਉਹਨਾਂ ਦੇ ਧੰਨਵਾਦੀ ਹਾਂ, ਕਮੇਟੀ ਦੇ ਧੰਨਵਾਦੀ ਹਾਂ। ਹੋਰ ਕਿਸੇ ਸੰਤਾਂ ਮਹਾਂਪੁਰਸ਼ਾਂ ਦੇ ਕੰਟਰੋਲ 'ਚ ਨਹੀਂ, ਕਿਸੇ ਹੋਰ ਕਮੇਟੀ ਦੇ ਕੰਟਰੋਲ 'ਚ ਨਹੀਂ। ਜੇ ਲੋਕਲ ਕਮੇਟੀ ਪਹਿਲਾਂ ਸੀ ਕਰਦੀ, ਉਹਦੇ ਵਿੱਚ ਹੀ ਸੇਵਾ ਲੇਹਲ ਸਾਹਿਬ ਕਰਾ ਰਹੇ ਨੇ। ਮੈਂ ਇੱਥੇ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਕਿ ਜੋ ਪ੍ਰਧਾਨ ਸਾਹਿਬ ਕਹਿੰਦੇ ਆ, ਉਹ ਤੁਸੀਂ ਜ਼ਰੂਰ ਕਰੋ, ਆਪਣੀ ਤਨੋਂ ਮਨੋਂ ਸੇਵਾ ਕਰਕੇ। ਹੁਣ ਤੁਹਾਨੂੰ ਦਰਸ਼ਨ ਕਰਾ ਰਹੇ ਜਿੱਥੇ ਸੇਵਾ ਚੱਲ ਰਹੀ ਹੈ। ਹਾਂਜੀ ਪ੍ਰਧਾਨ ਜੀ, ਕਿੱਥੇ ਸੇਵਾ ਚੱਲ ਰਹੀ ਹੈ?
ਸਰ, ਫਰਸ਼ ਦੀ ਸੇਵਾ ਔਰ ਮਿੱਟੀ ਦੀ ਸੇਵਾ, ਜੋ ਦੋ ਕਮਰੇ ਨੀਵੇਂ ਸੀਗੇ ਉਹਨਾਂ ਨੂੰ ਉੱਚਾ ਕੀਤਾ ਗਿਆ, ਦੋ ਕਮਰੇ ਉੱਚੇ। ਔਰ ਜਗ੍ਹਾ ਸੀ ਉਹਦੀ ਫਰਸ਼ ਔਰ ਮਿੱਟੀ ਦੀ ਸੇਵਾ ਜਿਹੜੀ ਆ, ਹਲਵਾਈ ਜਿੱਥੇ ਲੱਗਦੇ ਆ ਉੱਥੋਂ ਵੀ ਭੱਤੀਆਂ ਦਾ ਉੱਚਾ ਕਰਕੇ ਪਾਤੀ ਪਾ ਕੇ ਉਹਦੇ ਵਿੱਚ ਵੀ ਫਰਸ਼ ਲਗਾ।
ਪਿੱਛੇ ਲੈਟਰਨ ਬਾਥਰੂਮ ਵੀ ਤਿਆਰ ਹੋ ਗਿਆ ਜੀ।
ਲੈਟਰਿਨ ਬਾਥਰੂਮ ਸਾਰੇ।
ਵਾਟਰ ਸਪਲਾਈ ਦਾ ਕੰਮ ਵੀ ਕਰਾਤਾ ਜੀ।
ਵਾਟਰ ਸਪਲਾਈ ਜਿਹੜੀ ਆ ਉਹ ਵੀ ਤਿਆਰ ਕਰ ਦਿੱਤੀ ਆ, ਲੈਟਰਿਨ ਬਾਥਰੂਮ ਵੀ ਟਾਈਲਾਂ ਸਾਰੀਆਂ ਲਗਾ ਕੇ।
ਜੋ ਇਲੈਕਟ੍ਰੋਨਿਕ ਦਾ ਕੰਮ ਸੀ ਜੀ, ਉਹ ਵੀ ਹੋ ਗਿਆ
ਇਲੈਕਟ੍ਰੋਨਿਕ ਦਾ ਵੀ ਚੱਲ ਰਿਹਾ ਆ, ਤਿਆਰ ਕਰਕੇ ਰਹੇ ਆ।
ਕਾਫੀ ਲਗਾਤਾਰ ਕਈ ਦਿਨ ਹੋ ਗਏ ਲੱਗਿਆ ਨੂੰ ਸੇਵਾ ਕਰਦਿਆਂ ਨੂੰ। ਹੁਣ ਇਸ ਤੋਂ ਬਾਅਦ ਤੁਸੀਂ ਕੀ ਕਰਾ ਰਹੇ ਹੋ ਚਾਰ ਸਾਹਿਬਜ਼ਾਦਿਆਂ ਦਾ ਨਾਂ ਤੇ?
ਉਸ ਤੋਂ ਬਾਅਦ ਜਿਹੜਾ ਦੀਵਾਨ ਹਾਲ
ਉਹ ਨੀਂਹ ਪੱਥਰ ਕਦੋਂ ਰੱਖਣਾ ਜੀ? ਥੋੜ੍ਹੇ ਚਿਰਾਂ
ਜਲਦੀ ਹੀ ਰੱਖ ਰਹੇ ਆ, ਸੰਗਤਾਂ ਦੇ ਸਹਿਯੋਗ ਦੇ ਨਾਲ ਰਖਾ ਕੇ ਉਹਦੀ ਵੀ ਉਸਾਰੀ ਜਲਦ ਹੀ ਸ਼ੁਰੂ ਕੀਤੀ ਜਾਊਗੀ।
ਚਲੋ ਕਰੀਏ ਸੇਵਾ।
Waheguru ji ਕਾ ਖਾਲਸਾ।
waheguru ji ਕੀ ਫਤਿਹ। ਸੋ ਅਸੀਂ ਪ੍ਰਧਾਨ ਸਾਹਿਬ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਵਕਤ ਕੱਢਦੇ ਹੋਏ ਗੁਰੂ ਘਰ ਵਿੱਚ ਆ ਕੇ ਸੇਵਾ ਕਰਾ ਰਹੇ ਨੇ। ਪੁਰੀ ਸਾਹਿਬ ਵੀ ਆਏ ਨੇ, ਅਵਤਾਰ ਸਿੰਘ ਖਜ਼ਾਨਚੀ ਸਾਹਿਬ ਆਏ ਸੀ। ਸੋ ਦਾਸ ਜੀ ਤਾਂ ਕਿੰਨੇ ਸਾਲਾਂ ਤੋਂ ਤੇ ਰਾਤ ਸੇਵਾ ਚੌਕੀਦਾਰ ਦੀ ਹੈ, ਚੌਕੀਦਾਰ ਹਫਤਾ ਦੇਣਾ ਕੋਈ ਜਾਗੇ ਕੋ ਨਾ ਜਾਗੇ। ਸੋ ਸੰਗਤਾਂ ਨੂੰ ਫੇਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਆਪਣੇ ਕੁਛ ਨਾ ਕੁਛ ਸੰਪਰਕ ਕਰਦੇ ਹੋਏ ਜਲਦੀ ਹੀ ਆਪਣੇ ਰਸਤਾ ਵਾਸਤੇ ਦੇ ਜ਼ਰੀਏ, ਆਪਣੇ ਚੈੱਕ ਰਾਹੀਂ, ਬੈਂਕ ਨਾਲ ਰਾਹੀਂ ਜੋ ਵੀ ਕਿਸੇ ਨੇ ਭੇਟਾ ਵਾਸਤੇ ਚੀਜ਼ ਪ੍ਰਾਪਤ ਕਰ ਸਕਦਾ। Waheguru ji ਕਾ ਖਾਲਸਾ, waheguru ji ਕੀ ਫਤਿਹ। ਹਾਲੇ ਰੰਗ ਰੋਗਨ ਦੀ ਸੇਵਾ ਰਹਿੰਦੀ ਆ ਜੀ, ਦਰਵਾਜ਼ਿਆਂ ਸੇਵਾ ਰਹਿੰਦੀ ਹੈ, ਜਾਲੀਆਂ ਸੇਵਾ ਰਹਿੰਦੀ ਆ, ਤੇ ਜਿਹਨੇ ਇੱਟਾਂ ਦੀ ਸੇਵਾ ਲੈਣੀ ਇੱਟਾਂ ਹੀ ਲੈ ਸਕਦਾ, ਜਿਹਨੇ ਦੀਵਾਨ ਹਾਲ ਦੀ ਸੇਵਾ ਲੈਣੀ ਉਹ ਦੀਵਾਨ ਹਾਲ ਦੀ ਸੇਵਾ ਲੈ ਸਕਦਾ, ਜਿਹਨੇ ਬਿਲਕੁਲ ਨੀਂਹ ਪੱਥਰ ਦੀ ਸੇਵਾ ਰੱਖਣੀ ਆ ਉਹ ਨੀਂਹ ਪੱਥਰ ਦੀ ਸੇਵਾ ਲੈ ਸਕਦਾ, ਲੈਂਟਰ ਦੀ ਸੇਵਾ ਕਰਾਉਣੀ ਆ ਲੈਂਟਰ ਦੀ ਸੇਵਾ ਲੈ ਸਕਦਾ, ਇਲੈਕਟ੍ਰੋਨਿਕ ਦਾ ਕੰਮ ਕਰਨਾ ਉਹ ਕਰਾ ਸਕਦਾ, ਜਿਹਨੇ ਸੀਮੈਂਟ ਦੀ ਸੇਵਾ ਕਰਨੀ ਉਹ ਬਜਰੀ ਸੇਵਾ ਕਰਨੀ, ਬਜਰੀ ਸੇਵਾ ਕਰ ਸਕਦਾ ਜੀ। ਤੇ ਜਿਹਨੇ ਮਿਸਤਰੀਆਂ ਦੀ ਸੇਵਾ ਦੇਣੀ ਉਹ ਵੱਖੋ ਵੱਖਰੇ ਸੇਵਾ ਲੈ ਰਹੇ, ਕੋਈ ਨਹੀਂ, ਰਲ ਮਿਲ ਕੇ ਕਰਨਾ, ਇਕੱਲਿਆਂ ਨੇ ਨਹੀਂ ਕਰਨਾ। ਸੋ ਸਾਰੀਆਂ ਸੰਗਤਾਂ ਜ਼ਰੂਰ ਬੇਨਤੀ ਪ੍ਰਵਾਨ ਕਰੋ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ। ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁਣ ਤਾਂ ਜਿਹੜੀ ਸੇਵਾ ਚੱਲਦੀ ਸਾਰੀ ਵਾਟਰ ਸਪਲਾਈ ਦੀ ਚੱਲ ਰਹੀ ਆ, ਲਾਈਟ ਦੀ ਚੱਲ ਰਹੀ ਆ, ਫਰਸ਼ਾਂ ਦੀ ਚੱਲ ਰਹੀ ਹੈ, ਭਰਤੀ ਦੀ ਚੱਲ ਰਹੀ ਆ। ਉਸ ਤੋਂ ਬਾਅਦ ਥੋੜ੍ਹੇ ਚਿਰਾਂ ਬਾਅਦ ਹੀ ਚਾਰੇ ਸਾਹਿਬਜ਼ਾਦਿਆਂ ਦੇ ਨਾਂ ਦੇ ਉੱਤੇ ਦੀਵਾਨ ਹਾਲ ਦਾ ਨੀਂਹ ਪੱਥਰ ਰੱਖਿਆ ਜਾਵੇਗਾ। ਇਹ ਪਤਾ ਨਹੀਂ ਕਿੰਨੇ ਸਾਲ ਸੇਵਾ ਚੱਲਣੀ ਆ।
ਸੋ ਬੇਨਤੀ ਹੈ ਕਿ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਚੈੱਕ ਰਾਹੀਂ, ਅਕਾਊਂਟ ਰਾਹੀਂ, ਨਗਦ ਰਾਹੀਂ, ਰਸੀਦਾਂ ਰਾਹੀਂ ਸਾਰੇ ਰਸੀਦਾਂ ਪ੍ਰਾਪਤ ਕਰੋ। ਜਿਨ੍ਹਾਂ ਜਿਨ੍ਹਾਂ ਨੇ ਤਨੋਂ ਮਨੋਂ ਸੇਵਾ ਕਰਨੀ ਹੈ, ਲੋਹੇ ਦੀ ਸੇਵਾ ਕਰਨੀ ਹੈ, ਬਜਰੀ ਦੀ ਸੇਵਾ ਕਰਨੀ ਹੈ, ਸੀਮਟ ਦੀ ਸੇਵਾ ਕਰਨੀ ਹੈ, ਰੇਤਾ ਬਜਰੀ ਦੀ ਕਰਨੀ ਹੈ, ਜਾਂ ਹੋਰ ਆਪਣੇ ਤਨੋਂ ਮਨੋਂ ਸੇਵਾ ਕਰਨੀ, ਉਹ ਆ ਕੇ ਆਪਣਾ ਨਾਮ ਲਿਖਾਓ, ਸਾਨੂੰ ਫੋਨ ਕਰੋ ਤੇ ਇਹ ਸੇਵਾ ਚੱਲਦੀ ਰਹੇ। ਚਾਰੇ ਸਾਹਿਬ ਦੇ ਨਾਂ ਤੇ ਇੱਕ ਬਹੁਤ ਵੱਡਾ ਦੀਵਾਨ ਹਾਲ ਜੋ ਸਾਰੀ ਦੁਨੀਆ ਦੇ ਕੰਮ ਆਵੇਗਾ, ਮੀਂਹ ਕਣੀ ਦੇ ਵਿੱਚ, ਹਨੇਰੀ ਦੇ ਵਿੱਚ, ਤੇ ਉਹ ਇੱਥੇ ਸਾਰੇ ਸਮਾਗਮ ਹੋਣਗੇ, ਆਨੰਦ ਕਾਰਜ ਹੋਣਗੇ, ਸਮਾਗਮ ਹੋਣਗੇ, ਕੀਰਤਨ ਦਰਬਾਰ ਹੋਣਗੇ, ਖੁੱਲ੍ਹਾ ਦਰਬਾਰ ਹੋਵੇਗਾ। ਸੋ ਬੇਨਤੀ ਹੈ ਕਿ ਤੁਸੀਂ ਇਹ ਬੇਨਤੀ ਜੋਦੜੀ ਪ੍ਰਵਾਨ ਕਰਨਾ ਜੀ। ਪਿਆਰੀ ਸਾਧ ਸੰਗਤ ਜੀ, waheguru ji ਕਾ ਖਾਲਸਾ, waheguru ji ਕੀ ਫਤਿਹ।